ਬਾਜ ਬਣਾ ਦਿੰਦਾ ਹੈ। ਇਹ ਗੁਰੂ ਦੇ ਅੰਮ੍ਰਿਤ ਦੀ ਦਾਤ ਹੈ। ਧੰਨ ਸ੍ਰੀ ਗੁਰੂ ਕਲਗੀਧਰ ਸਾਹਿਬ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਬਚਿੱਤਰ ਸਿੰਘ ਉਹਨਾਂ ਤੋਂ ਕਿਸ ਤਰ੍ਹਾਂ ਹਾਥੀ ਦੇ ਨਾਲ ਲੜਾਉਣਾ ਕਰਦੇ ਨੇ। ਕਹਿੰਦੇ ਕਿ ਜਦੋਂ ਮਹਾਰਾਜ ਨੂੰ ਪਤਾ ਲੱਗਿਆ ਨਾ, ਸਿੰਘਾਂ ਨੇ ਆ ਕੇ ਦੱਸਿਆ ਕਿ ਮਹਾਰਾਜ ਕਿਲ੍ਹੇ ਦੇ ਵੱਲ ਇੱਕ ਮਸਤ ਹਾਥੀ ਛੱਡਿਆ ਹੈ ਉਹਨਾਂ ਨੇ, ਕੱਲ੍ਹ ਮੈਦਾਨੇ ਜੰਗ ਅੰਦਰ ਕੇਸਰੀ ਚੰਦ ਮਸਤ ਹਾਥੀ ਤੇ ਚੜ੍ਹ ਕੇ ਆਉਣਾ ਹੈ। ਤੇ ਕਹਿੰਦੇ ਜੀ ਹੁਣ ਮਸਤ ਹਾਥੀ ਲੜਾਉਣਾ, ਸਮਝਣਾ ਕਰੀਏ ਕਿ ਮਸਤ ਹਾਥੀ ਕੀ ਹੈ। ਮਸਤ ਹਾਥੀ ਜਿਸ ਨੂੰ ਕੱਲ੍ਹ ਸ਼ਰਾਬ ਦੇ ਨਾਲ ਰਜਾਇਆ ਜਾਣਾ ਹੈ, ਜਿਸ ਦੇ ਸਰੀਰ ਤੇ ਚਾਰੇ ਬੰਨੇ ਸ਼ਸਤਰ ਬੰਨੇ ਹੋਣਗੇ, ਤੇ ਜਿਹੜਾ ਹਾਥੀ ਨੂੰ ਚਲਾਉਣ ਵਾਲਾ ਹੈ ਨਾ, ਮਹਾਵਤ ਹੈ, ਜਿੱਥੇ ਚੋਟ ਲੋਹੇ ਦੀ ਮਾਰਦਾ ਉਹਦਾ ਥਾਂ ਬੜਾ ਵੀਕ ਹੁੰਦਾ ਹੈ, ਉੱਥੇ ਵੀ ਤਵੀਆਂ ਬੰਨ੍ਹ ਕੇ ਚਾਰੇ ਪਾਸੇ ਏਦਾਂ ਕਰਨਾ ਹੈ ਵੀ ਜਿੱਧਰ ਨੂੰ ਵੀ ਹਾਥੀ ਛੱਡ ਦਈਏ ਉਧਰ ਨੂੰ ਬਸ ਤਬਾਹੀ ਪਾਉਂਦਾ, ਤਬਾਹੀ ਮਚਾਉਂਦਾ ਹੋਇਆ ਅਗਾਂਹ ਵਧੇ। ਹੁਣ ਇਹ ਖਬਰ ਧੰਨ ਗੁਰੂ ਕਲਗੀਧਰ ਸਾਹਿਬ ਪਿਤਾ ਜੀ ਨੂੰ ਪਤਾ ਲੱਗੀ। ਉਹਨਾਂ ਨੇ ਇੱਕ ਬਚਨ ਕੀਤਾ, ਕਹਿੰਦੇ ਸਾਡਾ ਹਾਥੀ ਹੀ ਹਾਥੀ ਦਾ ਮੁਕਾਬਲਾ ਕਰੇਗਾ। ਹੁਣ ਮਹਾਰਾਜ ਦਾ ਹਾਥੀ ਕਿਹੜਾ ਹੈ? ਸੱਚੇ ਪਾਤਸ਼ਾਹ ਦਾ ਹਾਥੀ ਸੀ ਦੁਨੀ ਚੰਦ। ਦੁਨੀ ਚੰਦ ਇਹਦਾ ਪਿਛੋਕੜ ਜਦੋਂ ਆਪਾਂ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਜਾਂਦੇ ਹਾਂ, ਉੱਥੇ ਲਾਚੀ ਬੇਰ ਹੈ ਭਾਈ ਸਾਲੋ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਜੀਆਂ ਦੇ ਸਰੋਵਰ ਦੀ ਸੇਵਾ ਕੀਤੀ ਹੈ, ਉਹਨਾਂ ਦੀ ਅੰਸ਼ ਬੰਸ ਦੇ ਵਿੱਚੋਂ ਹੈ। ਦੁਨੀ ਚੰਦ ਤਨ ਦੀ ਖੁਰਾਕ ਬੜੀ ਲੈਂਦਾ ਹੈ, ਦੁਨੀ ਚੰਦ ਦਾ ਸਰੀਰ ਬੜਾ ਤਕੜਾ ਹੈ, ਤਨ ਦੀ ਬੜੀ ਖੁਰਾਕ ਹੈ ਉਹਦੀ। ਕਈ ਗੁਰੂ ਘਰ ਤਨ ਦੀ ਖੁਰਾਕ ਵਾਲੇ ਵੀ ਆਉਂਦੇ ਨੇ ਤੇ ਕਈ ਤਨ ਤੇ ਮਨ ਦੋਹਾਂ ਦੀ ਖੁਰਾਕ ਲੈਣ ਆਉਂਦੇ ਨੇ। ਮਹਾਰਾਜ ਤੇ ਕਹਿੰਦੇ ਪਹਿਲੇ ਪੰਗਤ ਪਾਛੈ ਸੰਗਤ, ਪਹਿਲਾਂ ਪੰਗਤ ਕਰੋ ਲੰਗਰ ਦੇ ਨਾਲ ਰੱਜ ਕਰਕੇ ਤੇ ਫੇਰ ਸੰਗਤ ਵਿੱਚ ਆਓ ਤੇ ਫਿਰ ਬਿਰਤੀ ਜੋੜੋ। ਪਰ ਕਈ ਲੰਗਰ ਦੇ ਵਿੱਚੋਂ ਹੀ ਪਿਛਾਂਹ ਮੁੜ ਜਾਂਦੇ ਨੇ। ਹੁਣ ਜਦੋਂ ਦੁਨੀ ਚੰਦ ਨੂੰ ਪਤਾ ਲੱਗਿਆ ਨਾ ਕਿ ਮਹਾਰਾਜ ਨੇ ਕੱਲ੍ਹ ਮੈਨੂੰ ਹਾਥੀ ਦੇ ਨਾਲ ਲੜਾਉਣਾ ਹੈ, ਤੇ ਉਹਨੇ ਨਾਲ ਦੇ ਸਿੰਘ ਅਮਰੀਕ ਸਿੰਘ, ਰਣ ਸਿੰਘ ਵਰਗੇ ਮਝੈਲ ਸੂਰਮਿਆਂ ਨੂੰ ਆਖਿਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਮਹਾਰਾਜ ਨੂੰ ਬਾਈ ਧਾਰ ਦੇ ਰਾਜਿਆਂ ਦੇ ਨਾਲ ਸੁਲਾਹ ਕਰ ਲੈਣੀ ਚਾਹੀਦੀ ਹੈ।
ਸੱਚੇ ਪਾਤਸ਼ਾਹ ਨੂੰ ਬਾਈ ਧਾਰ ਦੇ ਰਾਜਿਆਂ ਦੇ ਨਾਲ ਹੱਥ ਮਿਲਾ ਲੈਣਾ ਚਾਹੀਦਾ, ਲੜਨ ਦੇ ਵਿੱਚ ਕੋਈ ਫਾਇਦਾ ਨਹੀਂ। ਕੀ ਫਾਇਦਾ ਲੜਨ ਦੇ ਵਿੱਚ? ਮਹਾਰਾਜ ਹੱਥ ਮਿਲਾ ਲੈਣ, ਨਹੀਂ ਤੇ ਮੈਦਾਨੇ ਜੰਗ ਅੰਦਰ ਬੜੇ ਸਿੰਘ ਸ਼ਹੀਦੀਆਂ ਪ੍ਰਾਪਤ ਕਰਨਗੇ। ਹੁਣ ਦੁਨੀ ਚੰਦ ਦੀ ਹਾਲਤ ਬੜੀ ਵਿਗੜ ਚੁੱਕੀ ਹੈ ਕਿ ਮਸਤ ਹਾਥੀ ਦੇ ਨਾਲ ਲੜਾਈ ਹੋਣੀ ਹੈ। ਇਹ ਗੱਲਾਂ ਕਰ ਰਿਹਾ ਸੀ, ਇਹਦਾ ਮਨ ਨਾ ਟਿਕਿਆ, ਮਨ ਨਾ ਖੜਿਆ, ਕਿਉਂਕਿ ਕਰਨ ਵਾਲਾ ਕਰਾਉਣ ਵਾਲਾ ਤੇ ਗੁਰੂ ਆਪ ਸੀ, ਕਰਨ ਕਰਾਉਣ ਹਾਰ ਪ੍ਰਭ ਆਪੇ। ਤੇ ਗੁਰਬਾਣੀ ਕਹਿੰਦੇ ਆ, ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨਾ ਲਾਗ। ਜਿਨ੍ਹਾਂ ਨੂੰ ਗੁਰੂ ਨੇ ਨਿਵਾਜਿਆ ਉਹਨਾਂ ਨੂੰ ਅੰਚ ਤੱਕ ਨਹੀਂ ਲੱਗਦੀ, ਰੰਚਕ ਮਾਤਰ ਵੀ ਉਹਨਾਂ ਦੇ ਹਾਲਤ ਤੇ ਫਰਕ ਨਹੀਂ ਪੈਂਦਾ। ਦੁਨੀ ਚੰਦ ਦਾ ਮਨ ਨਾ ਟਿਕਿਆ, ਇਸਨੇ ਰਾਤ ਮੋਟਾ ਰੱਸਾ ਲੈ ਕਰਕੇ ਕੰਧ ਤੋਂ ਛਾਲ ਮਾਰੀ ਤੇ ਥੱਲੇ ਉਤਰਦਿਆਂ ਡਿੱਗਦਿਆਂ ਹੀ ਲੱਤ ਮੋਛੇ ਵੱਢ ਹੋ ਗਈ, ਟੁੱਟ ਗਈ ਵਿੱਚੋਂ। ਹੁਣ ਕਾਲ ਤੋਂ ਡਰਦਾ, ਮੌਤ ਤੋਂ ਬਚਦਾ, ਡਰਦਾ ਭੱਜਦਾ ਹੋਇਆ ਆਪਣੇ ਘਰ ਅੰਮ੍ਰਿਤਸਰ ਗਿਆ। ਸਵੇਰੇ ਖਬਰ ਮਹਾਰਾਜ ਦੇ ਕੰਨਾਂ ਦੇ ਵਿੱਚ ਪਈ ਕਿ ਦੁਨੀ ਚੰਦ ਮਹਾਰਾਜ ਦਾ ਹਾਥੀ, ਜਿਹਨੂੰ ਆਖਦੇ ਸਨ ਮਹਾਰਾਜ, ਉਹ ਹਾਥੀ ਡਰ ਕਰਕੇ ਭੱਜ ਚੁੱਕਿਆ ਹੈ, ਉਹਦਾ ਮਨ ਨਹੀਂ ਖਲੋਤਾ, ਮਨ ਨਹੀਂ ਟਿਕਿਆ। ਤੇ ਮਹਾਰਾਜ ਦੀ ਫਾਰਸੀ ਦੇ ਵਿੱਚ ਇੱਕ ਪੰਕਤੀ ਹੈ, ਮਹਾਰਾਜ ਕਹਿੰਦੇ ਕਿ ਖਸਮ ਦੁਸ਼ਮਣੀ ਗਰ ਹਜ਼ਾਰ ਆਬੁਰਦ, ਨਾ ਯਕਮੂਏ ਉਰਾ ਅਯਾਰ ਆਬੁਰਦ। ਕਿ ਜਿਨ੍ਹਾਂ ਤੇ ਖਸਮ ਹੱਥ ਰੱਖ ਦਵੇ ਨਾ, ਦੁਸ਼ਮਣ ਉਹਨਾਂ ਦਾ ਕੁੱਖ ਨਹੀਂ ਵਿਗਾੜ ਸਕਦੇ। ਤੇ ਜਿਹੜੇ ਖਸਮ ਨੂੰ ਭੁੱਲ ਜਾਂਦੇ ਨੇ, ਖਸਮ ਦੀਆਂ ਬਰਕਤਾਂ ਨੂੰ ਭੁੱਲ ਜਾਂਦੇ ਨੇ ਨਾ, ਫਿਰ ਕਾਲ ਉਹਨਾਂ ਦੇ ਕਰੀਬ ਹੈ। ਮਹਾਰਾਜ ਕਹਿੰਦੇ ਕਿ ਜੇ ਮੱਥੇ ਦੇ ਭਾਗ ਚੰਗੇ ਨੇ, ਉਜਲ ਨੇ, ਫੇਰ ਤੇ ਮੈਦਾਨੇ ਜੰਗ ਅੰਦਰ ਲੜ ਸਕਦਾ ਹੈ। ਜੇ ਮੱਥੇ ਦੇ ਭਾਗ ਗੁਰੂ ਨੇ ਇੰਨੇ ਉਜਲ ਨਹੀਂ ਕੀਤੇ ਤੇ ਫੇਰ ਨਹੀਂ ਲੜ ਸਕਦਾ, ਕਿਉਂਕਿ ਗੁਰਬਾਣੀ ਦੀ ਵਿਚਾਰਧਾਰਾ ਹੈ, ਦਾਗੇ ਹੋਏ ਸੋ ਰਣ ਮਹਿ ਜੂਝੈ ਬਿਨ ਦਾਗੇ ਭਗ ਜਾਈ। ਬਿਨ ਦਾਗੇ ਭਗ ਜਾਈ ਵਾਲੀ ਪੰਕਤੀ ਦੁਨੀ ਚੰਦ ਨੇ ਅੱਜ ਸੱਚ ਕਰ ਦਿੱਤੀ ਹੈ। ਦਾਗੇ ਤੋਂ ਬਿਨਾਂ ਰਣ ਦੇ ਵਿੱਚ ਨਹੀਂ ਲੜਿਆ ਜਾਂਦਾ, ਮੱਥੇ ਦੇ ਭਾਗ ਨਹੀਂ ਚੰਗੇ, ਦਾਗ।
ਨਿਸ਼ਾਨ ਨਹੀਂ, ਇਕੱਲੀ ਤਨ ਦੀ ਖੁਰਾਕ ਹੈ। ਇਸ ਕਰਕੇ ਡਰ ਕਰਕੇ ਹਾਲਤਾਂ ਬਦਤਰ ਹੋ ਕਰਕੇ ਤੇ ਦੁਨੀ ਚੰਦ ਗੁਰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਛੱਡ ਕਰਕੇ ਭੱਜਿਆ। ਤੇ ਜਦੋਂ ਮਹਾਰਾਜ ਦੇ ਕੰਨਾਂ ਦੇ ਵਿੱਚ ਖਬਰ ਪਈ, ਸਤਿਗੁਰਾਂ ਦੇ ਪਾਕ ਸ਼ਬਦ ਹਨ, ਜੋ ਕੋ ਕਾਲ ਤੇ ਭਾਜ ਤੇ ਬਾਚੀਅਤ ਤੋ ਕਹੂੰ ਕੁੰਟ ਕਹੂੰ ਭੱਜ ਜਈ ਹੈ। ਜਿਹੜਾ ਕਵੇ ਨਾ ਕਿ ਮੈਂ ਕਾਲ ਤੋਂ ਬਚ ਜਾਵਾਂ, ਮੌਤ ਤੋਂ ਬਚ ਜਾਵਾਂ, ਮਹਾਰਾਜ ਕਹਿੰਦੇ ਮੌਤ ਤੋਂ ਬਚ ਕੇ, ਮੌਤ ਤੋਂ ਭੱਜ ਕੇ ਕਿੱਥੋਂ ਤੱਕ ਭੱਜੋਗੇ? ਜੇ ਕਹੀਏ ਕਿ ਹੋਰੇ ਉੱਥੇ ਹੀ ਆਉਂਦੀ ਹੈ, ਇੰਡੀਆ ਹੀ ਆਉਂਦੀ ਹੈ, ਕੈਨੇਡਾ ਅਮਰੀਕਾ ਭੱਜ ਜਾਈਏ, ਤੇ ਕਹਿੰਦੇ ਉੱਥੇ ਵੀ ਉਸਨੇ ਢਾਹ ਲੈਣਾ ਹੈ, ਉੱਥੇ ਵੀ ਤੈਨੂੰ ਪਕੜ ਲੈਣਾ ਹੈ। ਉਹਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਨੇ, ਉਹਦੀ ਪਕੜ ਇੰਨੀ ਮਜ਼ਬੂਤ ਹੈ। ਕਹਿੰਦੇ ਉਸਨੇ ਹਰੇਕ ਥਾਂ ਹੀ ਤੈਨੂੰ ਪਕੜ ਲੈਣਾ ਹੈ, ਹਰੇਕ ਥਾਂ ਹੀ ਕਾਲ ਨੇ ਜੜ ਲੈਣਾ ਹੈ, ਕਿਤੇ ਵੀ ਨਹੀਂ ਛੱਡਣਾ। ਜਿਸ ਨੂੰ ਗੁਰਬਾਣੀ ਨੇ ਕਿਹਾ, ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਣਾਏ ਸਭੈ ਕਾਲ ਹੀ ਚਬਾਹੇਂਗੇ। ਜਿਹੜੇ ਕਾਲ ਤੋਂ ਬਚੇ, ਜਿਹੜੇ ਕਾਲ ਤੋਂ ਬਣੇ ਹਨ ਨਾ, ਅਖੀਰ ਨੂੰ ਉਹਨਾਂ ਜਨਾਂ ਨੂੰ ਕਾਲ ਨੇ ਚਬਾ ਜਾਣਾ ਹੈ। ਇੰਨੇ ਚਿਰ ਨੂੰ ਹੀ ਖਬਰ ਆਈ ਕਿ ਦੁਨੀ ਚੰਦ ਜਿਹੜਾ ਮਹਾਰਾਜ ਦੀ ਸ਼ਰਨ ਛੱਡ ਕੇ ਘਰ ਭੱਜ ਚੁੱਕਿਆ ਸੀ, ਉਸ ਦੀ ਸੱਪ ਲੜਨ ਦੇ ਨਾਲ ਮੌਤ ਹੋ ਗਈ ਹੈ। ਦੁਨੀ ਚੰਦ ਸ਼ਰਨਾਂ ਤੋਂ ਬਚਦਾ, ਕਾਲ ਤੋਂ ਬਚਦਾ, ਮੌਤ ਤੋਂ ਬਚਦਾ ਭੱਜਿਆ, ਪਰ ਅਖੀਰ ਮੌਤ ਨੇ ਹੀ ਉਸ ਨੂੰ ਢਾਹ ਲਿਆ ਹੈ। ਉਹਨਾਂ ਦੇ ਪੋਤਿਆਂ ਨੇ ਆ ਕਰਕੇ ਫਿਰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਦੇ ਵਿੱਚ ਦੁਨੀ ਚੰਦ ਦੇ ਜਿਹੜੇ ਪਾਪ ਸਨ ਉਹ ਮਹਾਰਾਜ ਦੀ ਸ਼ਰਨ ਦੇ ਵਿੱਚ ਆ ਕਰਕੇ ਬਖਸ਼ਾਏ ਵੀ। ਤਦੋਂ ਸੱਚੇ ਪਾਤਸ਼ਾਹ ਅੱਗੇ ਸਿੰਘਾਂ ਨੇ ਆਖਿਆ, ਕਹਿੰਦੇ ਮਹਾਰਾਜ ਦੱਸੋ ਹੁਣ ਕਿਹੜਾ ਜੂਝੇਗਾ, ਕਿਹੜਾ ਹਾਥੀ ਦੇ ਨਾਲ ਲੜੇਗਾ, ਕਿਸ ਨੂੰ ਤੁਸੀਂ ਥਾਪੜਾ ਦੇਵੋਗੇ? ਤੇ ਸੱਚੇ ਪਾਤਸ਼ਾਹ ਗੁਰ ਕਲਗੀਧਰ ਸਾਹਿਬ ਪਿਤਾ ਸੰਗਤ ਦੇ ਵੱਲ ਨਿਹਾਰ ਰਹੇ ਨੇ। ਐਨੇ ਚਿਰ ਨੂੰ ਸਿੰਘਾਂ ਨੇ ਬੇਨਤੀ ਕੀਤੀ, ਸਭ ਸਿੰਘਣ ਤਬ ਅਰਜ ਗੁਜ਼ਾਰੀ, ਪ੍ਰਭ ਜੀ ਕੁੰਚਰ ਘੇਰ ਚਿੰਗਾਰੀ। ਪ੍ਰਭੂ ਜੀ ਹਾਥੀ ਚੰਘਾਰਦਾ ਹੋਇਆ ਕਿਲੇ ਦੇ ਵੱਲ ਵਧ ਰਿਹਾ ਹੈ, ਕੁਝ ਨਾ ਕੁਝ ਕਰਨਾ ਕਰੋ। ਵਤ ਬਾਰਨੀ ਤੇ ਸੋ ਲਹੀਅਤ, ਤਿਸ ਉਪਾਏ ਕਰਬੋ ਅਬ ਚਾਹੀਅਤ। ਕੁਝ ਨਾ ਕੁਝ ਉਪਾਅ ਕਰੋ, ਉਪਾਅ ਕਰਨਾ ਚਾਹੀਦਾ ਹੈ। ਮਹਾਰਾਜ ਉਸਨੇ ਇੱਕ ਲਾਤਾ ਕਰਕੇ ਕਿਲੇ ਦੇ ਦਰਵਾਜ਼ੇ ਤੇ ਮਾਰਨੀ ਹੈ ਤੇ ਅੰਦਰ ਘੁਸ ਗਿਆ ਤੇ ਬਹੁਤ ਮੁਸੀਬਤ ਮੁਸ਼ਕਲ ਪੈਦਾ ਹੋਵੇਗੀ। ਮਹਾਰਾਜ ਨੇ ਆਖਿਆ, ਜੇ ਹਾਥੀ ਨਾਲ ਹਾਥੀ ਨਹੀਂ ਲੜਿਆ ਤੇ ਹਾਥੀ ਦੇ ਨਾਲ ਸਾਡਾ ਸ਼ੇਰ ਜੂਝੇਗਾ, ਸ਼ੇਰ ਲੜੇਗਾ। ਮਹਾਰਾਜ ਸ਼ੇਰ ਕੌਣ ਹੈ?
ਤੇ ਭਾਈ ਸੰਤੋਖ ਸਿੰਘ ਜੀਆਂ ਨੇ ਲਿਖਿਆ, ਕਹਿੰਦੇ ਸੰਗਤ ਦੇ ਵਿੱਚ ਬੈਠੇ ਹੋਏ ਤਿਨਹੂ ਮਚਾਰ ਏਕ ਹੈ ਬਚਿੱਤਰ ਸਿੰਘ ਸੂਰਮਾ, ਬਲੀ ਬੁਲੰਦ ਬਾਰ ਦੰਡ ਸੱਤਰ ਤੇ ਗਰੂਰਮਾ। ਉਹਨਾਂ ਗੰਡੀਵ ਸੂਰਮਿਆਂ ਦੇ ਵਿੱਚ ਭਾਈ ਬਚਿੱਤਰ ਸਿੰਘ ਸੂਰਮਾ ਵੀ ਬੈਠਾ ਹੋਇਆ ਹੈ। ਬਲੀ ਜਿਹਦਾ ਸਰੀਰ ਕੱਦ ਤੋਂ ਨਿੱਕਿਆ ਹੈ, ਬਲੀ ਸਰੀਰ, ਅੱਖਾਂ ਦੇ ਵਿੱਚ ਲਹੂ, ਲਾਲ ਲਹੂ ਉਤਰਿਆ ਹੈ ਉਹਨਾਂ ਦੇ, ਦਾੜ੍ਹੀ ਤਿੱਖੀ ਹੈ, ਮੁਸ਼ਹਿਰੇ ਕੁੰਡੇ ਹਨ, ਸ਼ੇਰ ਦੀ ਨਿਆਈ ਜਾਪਦੇ ਨੇ, ਜਿਵੇਂ ਸ਼ੇਰ ਨਹੀਂ ਸਾਹਮਣੇ ਖੜਾ ਹੋਵੇ। ਭਾਈ ਬਚਿੱਤਰ ਸਿੰਘ ਅੱਜ ਸ਼ੇਰ ਦੀ ਨਿਆਈ ਲੱਗ ਰਹੇ ਨੇ। ਮਹਾਰਾਜ ਨੇ ਇਸ਼ਾਰਾ ਕੀਤਾ, ਕਹਿੰਦੇ ਸਾਡਾ ਸ਼ੇਰ ਹਾਥੀ ਦੇ ਨਾਲ ਜੂਝੇਗਾ। ਭਾਈ ਬਚਿੱਤਰ ਸਿੰਘ ਜੀਆਂ ਨੇ ਮਹਾਰਾਜ ਦੇ ਸਨਮੁਖ ਹੋ ਕਰਕੇ ਆਖਿਆ, ਕਹਿੰਦੇ ਮਹਾਰਾਜ ਮੈਂ ਹਾਥੀ ਦੇ ਨਾਲ ਨਹੀਂ ਲੜ ਸਕਦਾ, ਮੇਰੀ ਪਾਇਆ ਨਹੀਂ ਹਾਥੀ ਦੇ ਨਾਲ ਲੜਾਂ। ਤੇ ਮਹਾਰਾਜ ਨੇ ਆਖਿਆ ਕਿਉਂ ਭਾਈ ਬਚਿੱਤਰ ਸਿੰਘ ਜੀ? ਤੇ ਭਾਈ ਬਚਿੱਤਰ ਸਿੰਘ ਜੀਆਂ ਨੇ ਜੋ ਆਖਿਆ, ਕਵੀ ਰਾਜ ਕਵੀ ਸੰਤੋਖ ਸਿੰਘ ਜੀਆਂ ਨੇ ਲਿਖਿਆ, ਕਵੀ ਜੀ ਏਦਾਂ ਲਿਖਦੇ ਨੇ ਜਿਵੇਂ ਕਈ ਵਾਰੀ ਤੇ ਏਦਾਂ ਜਾਪਦਾ ਜਿਵੇਂ ਸਾਹਮਣੇ ਹੀ ਦ੍ਰਿਸ਼ ਵਾਪਰਿਆ ਹੋਵੇ, ਜਿਵੇਂ ਮੈਦਾਨੇ ਜੰਗ ਅੰਦਰ ਆਪ ਵੀ ਜੂਝ ਰਹੇ ਹੋਈਏ। ਕਵੀ ਜੀ ਦੀ ਕਲਮ ਐਡੀ ਬਲਵਾਨ, ਤੇ ਅੱਜ ਕਈ ਮੂਰਖ ਲੋਕ ਉਹਨਾਂ ਦੀ ਕਲਮ ਨੂੰ ਮੰਨਦੇ ਨਹੀਂ, ਕਈ ਦਸਮ ਦੀ ਬਾਣੀ ਨੂੰ ਨਹੀਂ ਮੰਨਦੇ। ਹੁਣ ਜੇ ਕਵੀ ਰਾਜ ਕਵੀ ਸੰਤੋਖ ਸਿੰਘ ਜੀਆਂ ਦੇ ਲਿਖਤਾਂ ਨੂੰ ਨਾ ਮੰਨੋਗੇ, ਜੇ ਦਸਮ ਦੀ ਬਾਣੀ ਨੂੰ ਨਾ ਮੰਨੋਗੇ, ਦਸਮ ਦੀ ਬਾਣੀ ਤੋਂ ਬਿਨਾਂ ਪੰਜ ਬਾਣੀਆਂ ਕਿੱਦਾਂ ਸੰਪੂਰਨ ਕਰੋਗੇ? ਭਾਈ ਸੰਤੋਖ ਸਿੰਘ ਜੀਆਂ ਤੋਂ ਬਿਨਾਂ ਗੁਰ ਇਤਿਹਾਸ ਕਿਵੇਂ ਸੰਪੂਰਨ ਕਰੋਗੇ? ਹਾਲਾਂਕਿ ਲੈਂਦੇ ਪੰਕਤੀਆਂ ਇਤਿਹਾਸ ਦੀਆਂ ਭਾਈ ਸੰਤੋਖ ਸਿੰਘ ਜੀਆਂ ਦੀ ਰਚਨਾ ਤੋਂ ਹੀ ਨੇ, ਪਰ ਉਲਟੀ ਦਾਤੀ ਵੀ ਭਾਈ ਸੰਤੋਖ ਸਿੰਘ ਜੀਆਂ ਤੇ ਹੀ ਵਾਹੁਣੀ ਹੈ। ਅੰਦਰੋਂ ਅੰਦਰ ਇਤਿਹਾਸ ਵੀ ਇਕੱਠਾ ਕਰੀ ਜਾਣਾ, ਆਪ ਵੀ ਉਹਨਾਂ ਦਾ ਇਤਿਹਾਸ ਲੈ ਕਰਕੇ ਸਟੇਜਾਂ ਤੇ ਬੋਲੀ ਜਾਣਾ, ਤੇ ਵਿੱਚੋਂ ਵਿੱਚ ਹੀ ਦਾਤੀ ਵੀ ਵਾਹੀ ਜਾਣੀ। ਭਾਈ ਸੰਤੋਖ ਸਿੰਘ ਜੀਆਂ ਨੇ ਲਿਖਿਆ, ਕਹਿੰਦੇ ਕਿ ਮਹਿ ਇਰ ਹਾਥੀ ਕਿਆ ਬਚਿਓ ਜੋ ਅਰ ਸਕੈ ਅਗਾਰੀ। ਮਹਾਰਾਜ ਸੁਣਿਓ ਸੂਰਮਾ ਮੈਂ ਏਕ, ਐਰਾਵਤ ਤਿਸ ਕੋ ਲੇਹੁ ਮਾਰੀ। ਕਹਿੰਦੇ ਮਹਾਰਾਜ ਮੈਂ ਹਾਥੀ ਨਾਲ ਨਹੀਂ ਲੜ ਸਕਦਾ, ਪਰ ਜੇ ਕਰਕੇ ਤੁਹਾਡਾ ਸਿਰ ਤੇ ਹੱਥ ਹੋਵੇ ਨਾ, ਹਰੀ ਚੰਦ ਦਾ ਹਾਥੀ ਕੇਸਰੀ ਚੰਦ ਦਾ ਤੇ ਕੀ, ਬਾਈ ਧਾਰ ਦੇ ਪਹਾੜੀ ਰਾਜਿਆਂ ਦਾ ਹਾਥੀ ਤੇ ਕੀ, ਜੇ ਤੁਸੀਂ ਥਾਪੜਾ ਦਵੋ ਸਵਰਗਾਂ ਦਾ ਇੰਦਰਲੋਕ ਦਾ ਐਰਾਵਤ ਹਾਥੀ ਵੀ ਮਾਰ ਕੇ ਤੁਹਾਡੇ ਚਰਨਾਂ ਵਿੱਚ ਸੁੱਟ ਦਿਆਂ, ਉਹ ਵੀ ਮੇਰੇ ਵਾਸਤੇ ਕੁਝ ਵੀ ਨਹੀਂ ਹੈ। ਇਹ ਪਾਕ ਬੋਲ ਜਦੋਂ ਕਲਗੀਧਰ ਸਾਹਿਬ ਨੇ ਸੁਣੇ ਤੇ ਬੜੇ ਪ੍ਰਸੰਨ ਹੋਏ। ਹੁਣ ਹਾਥੀ ਕਿਲੇ ਦੇ ਵੱਲ ਝੰਗਾਰਦਾ ਹੋਇਆ ਭੱਜਾ ਆ ਰਿਹਾ ਹੈ। ਇਤਨੇ ਚਿਰ ਨੂੰ ਭਾਈ ਬਚਿੱਤਰ ਸਿੰਘ ਜੀਆਂ ਨੇ ਘੋੜੇ ਦੀ ਸਵਾਰੀ ਕੀਤੀ, ਗੁਰੂ ਕਲਗੀਧਰ ਸਾਹਿਬ ਪਿਤਾ ਦਾ ਥਾਪੜਾ ਲਿਆ। ਸਾਰਿਆਂ ਤੋਂ ਪਹਿਲਾਂ ਥਾਪੜਾ ਲੈ ਕਰਕੇ ਗੁਰਬਾਣੀ ਦੇ ਬਚਨ ਪੜ੍ਹੇ। ਕਹਿੰਦੇ ਕਿ ਮਹਾਰਾਜ, ਸ਼ਸਤਰਾਂ ਤੋਂ ਬਿਨਾਂ ਤੇ ਤੁਹਾਡੀ ਕਿਰਪਾ ਤੋਂ ਬਿਨਾਂ ਮੈਦਾਨੇ ਜੰਗ ਅੰਦਰ ਨਹੀਂ ਜੂਝਿਆ ਜਾਂਦਾ। ਕਿਰਪਾ ਕਰੋ ਸਾਡੇ ਤੇ ਮਹਾਰਾਜ, ਤੁਸੀਂ ਆਪ ਮਿਹਰ ਭਰਿਆ ਹੱਥ ਰੱਖੋ ਤੇ ਅਸੀਂ ਮੈਦਾਨੇ ਜੰਗ ਅੰਦਰ ਜੂਝ ਸਕੀਏ, ਮੈਦਾਨੇ ਜੰਗ ਅੰਦਰ ਲੜ ਸਕੀਏ। ਜਬ ਆਪ ਕੀ ਔਧ ਨਿਧਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰਉ। ਦੇਹ ਸਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰਉ। ਨਾ ਡਰੋ ਅਰਸੋਂ ਜਬ ਜਾਇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹਉ ਗੁਣ ਤਉ ਚਰੋ। ਜਬ ਆਪ ਕੀ ਔਧ ਨਿਧਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰੋ। ਥਾਪੜਾ ਲਿਆ ਮਹਾਰਾਜ ਨੇ, ਆਪਣੀ ਨਾਗਣੀ ਭਾਈ ਬਚਿੱਤਰ ਸਿੰਘ ਜੀਆਂ ਨੂੰ ਦਿੱਤੀ ਹੈ। ਘੋੜੇ ਤੇ ਸਵਾਰ ਹੋਏ ਭਾਈ ਬਚਿੱਤਰ ਸਿੰਘ ਜੀ, ਅੱਖਾਂ ਦੇ ਵਿੱਚ ਖੂਨ ਸਵਾਰ ਹੈ। ਸਿੰਘਾਂ ਨੇ ਦਰਵਾਜ਼ਾ ਖੋਲ੍ਹਿਆ, ਘੋੜਾ ਝੰਗਾਰਦੇ ਹੋਏ ਬਾਹਰ ਕੱਢਿਆ। ਬਾਹਰ ਕੱਢਦਿਆਂ ਸਾਹਮਣੇ ਮਸਤ ਹਾਥੀ ਬਾਈ ਧਾਰ ਦੇ ਰਾਜਿਆਂ ਦਾ ਘਮਸਾਨ ਮਚਾਉਣ ਵਾਸਤੇ ਤਿਆਰ ਖੜਾ। ਜਦੋਂ ਭਾਈ ਬਚਿੱਤਰ ਸਿੰਘ ਜੀਆਂ ਨੇ ਸਨਮੁਖ ਹੋ ਕਰਕੇ ਵੇਖਿਆ ਹਾਥੀ ਦੇ ਵੱਲ, ਤੇ ਜਿਹੜਾ ਹਾਥੀ ਹੈ ਉਸਨੇ ਸੁੰਡ ਦੇ ਨਾਲ ਤਲਵਾਰ ਬੰਨੀ ਹੋਈ, ਉਹਨੇ ਭਾਈ ਬਚਿੱਤਰ ਸਿੰਘ ਜੀਆਂ ਤੇ ਵਾਰ ਕੀਤਾ ਤੇ ਭਾਈ ਬਚਿੱਤਰ ਸਿੰਘ ਜੀ ਘੋੜੇ ਤੇ ਸਵਾਰ ਹੋਏ, ਸ਼ਸਤਰ ਕਲਾਬਾਜੀ ਦੇ ਭਰਪੂਰ ਉਹਨਾਂ ਨੇ ਨੀਵੇਂ ਹੋ ਕਰਕੇ ਥੋੜਾ ਜਿਹਾ ਛਾਤੀ ਨੂੰ ਉਭਾਰ ਕਰਕੇ ਤੇ ਵਾਰ ਤੋਂ ਬਚੇ, ਤੇ ਦੂਜਾ ਵਾਰ ਨਹੀਂ ਭਾਈ ਬਚਿੱਤਰ ਸਿੰਘ ਜੀਆਂ ਨੇ ਕਰਨ ਦਿੱਤਾ। ਰਕਾਬਾਂ ਤੇ ਜ਼ੋਰ ਪਾਇਆ, ਘੋੜੇ ਦੀਆਂ ਰਕਾਬਾਂ ਤੇ ਜ਼ੋਰ ਪਾ ਕੇ ਸਰੀਰ ਨੂੰ ਉਛਾਲਿਆ ਹੈ। ਸੱਜੇ ਹੱਥ ਦੇ ਵਿੱਚ ਨਾਗਨੀ ਗੁਰੂ ਕਲਗੀਧਰ ਸਾਹਿਬ ਪਿਤਾ ਦੀ ਫੜੀ ਹੋਈ ਹੈ। ਜ਼ੋਰ ਦੇ ਨਾਲ, ਬਲ ਦੇ ਨਾਲ ਮਸਤ ਹਾਥੀ ਦੇ ਸਿਰ ਦੇ ਵਿੱਚ ਮਾਰੀ। ਸੱਤ ਤਵੇ ਹਾਥੀ ਦੇ ਬੰਨੇ ਹੋਏ, ਢਾਲਾਂ ਹਾਥੀ ਦੀਆਂ ਬੰਨੀਆਂ ਹੋਈਆਂ, ਸੱਤ ਦੀਆਂ ਸੱਤ ਢਾਲਾਂ ਪਾੜਦੀ ਹੋਈ ਨਾਗਨੀ ਮਸਤ ਹਾਥੀ ਦੇ ਸਿਰ ਦੇ ਵਿੱਚ ਜਾ ਖੁੱਭੀ, ਜਿਸ ਨੂੰ ਕਵੀ ਰਾਜ ਕਵੀ ਸੰਤੋਖ ਸਿੰਘ ਜੀਆਂ ਨੇ ਲਿਖਿਆ, ਕਰਿਓ ਤਸਾਵਨ ਧਰਵੋ ਸਿਉ ਐਸੇ ਉਪਮਾ ਕਹੋ ਬਨਾਈ, ਕਰੋਚ ਦੈਂਤ ਮੋ ਜਸ ਸਿਵ ਨੰਦਨ ਬਰਸ਼ੀ ਮਾਰ ਤਸਾਈ। ਕਹਿੰਦੇ ਬਚਿੱਤਰ ਸਿੰਘ ਜੀ ਦੀ ਨਾਗਨੀ ਏਦਾਂ ਮਸਤ ਹਾਥੀ ਦੇ ਮਸਤਕ ਦੇ ਵਿੱਚ ਖੁੱਭ ਗਈ ਹੈ, ਰਚ ਗਈ ਹੈ, ਜਿਵੇਂ ਮਹਾਭਾਰਤ ਦੇ ਯੁੱਧ ਦੇ ਵਿੱਚ ਕਰੋਚ ਦੈਂਤ ਬੜਾ ਹੰਕਾਰਿਆ ਦੈਂਤ ਸੀ, ਜਿਵੇਂ ਸ਼ਿਵ ਨੰਦਨ ਨੇ ਉਸ ਦੇ ਮੱਥੇ ਦੇ ਵਿੱਚ ਨਾਗਣੀ ਮਾਰੀ, ਬਰਸ਼ੀ ਮਾਰ ਕਰਕੇ ਧਸਾ ਕਰਕੇ ਉਸ ਨੂੰ ਮਾਰ ਗਿਰਾਇਆ ਸੀ। ਕਹਿੰਦੇ ਅੱਜ ਬਚਿੱਤਰ ਸਿੰਘ ਜੀ ਨੇ ਮਸਤ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰ ਕਰਕੇ ਤੇ ਲਹੂ ਦੀ ਫੁਹਾਰ ਛੁਟਾ ਦਿੱਤੀ ਹੈ। ਲਹੂ ਦੀ ਫੁਹਾਰ ਛੁੱਟੀ, ਏਦਾਂ ਬਰਸ਼ੀ ਧੱਸਦੀ ਹੋਈ, ਤਵਿਆਂ ਨੂੰ ਚੀਰਦੀ ਹੋਈ ਹਾਥੀ ਦੇ ਮਸਤਕ ਦੇ ਵਿੱਚ ਲੱਗੀ, ਜਿਵੇਂ ਤਾਰ ਸਾਬਣ ਨੂੰ ਕੱਟ ਦਿੰਦੀ ਹੈ, ਜਿਵੇਂ ਤਲਵਾਰ ਮੱਖਣ ਦੇ ਵਿੱਚੋਂ ਲੰਘ ਜਾਂਦੀ ਹੈ। ਐਡੇ ਪੋਲੇ ਮਾਨੋ ਹੋਣ ਭਾਈ ਬਚਿੱਤਰ ਸਿੰਘ ਜੀਆਂ ਨੇ ਧਸਾ ਕਰਕੇ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਉਭਾਰ ਕਰਕੇ ਬਾਹਰ ਕੱਢੀ ਹੈ। ਲਹੂ ਦੀ ਫੁਹਾਰ ਛੁੱਟ ਗਈ। ਜਿਹੜਾ ਹਾਥੀ ਮਸਤ ਹੋਇਆ ਸਿੰਘਾਂ ਨੂੰ ਕਛੋਟ ਪਾਉਣ ਵਾਸਤੇ ਕਿਲ੍ਹੇ ਦੇ ਵੱਲ ਛੱਡਿਆ ਸੀ, ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਵੱਜਣ ਦੇ ਨਾਲ ਏਦਾਂ ਦਾ ਦਿਮਾਗ ਦੇ ਵਿੱਚ ਅਸਰ ਪਿਆ, ਵਾਪਸ ਮੁੜ ਕਰਕੇ ਬਾਈ ਧਾਰ ਦੀਆਂ ਫੌਜਾਂ ਨੂੰ ਮਸਲੀ ਜਾ ਰਿਹਾ ਹੈ, ਬਾਈ ਧਾਰ ਦੀਆਂ ਫੌਜਾਂ ਨੂੰ ਹੀ ਧਸੀ ਜਾ ਰਿਹਾ ਹੈ, ਉਹਨਾਂ ਨੂੰ ਹੀ ਅਗਾਂਹ ਲਾ ਕਰਕੇ ਭਜਾਈ ਜਾ ਰਿਹਾ ਹੈ। ਆਪਣਾ ਖੁਰਾ ਖੋਜ ਹਾਥੀ ਉਹਨਾਂ ਨੇ ਜਿਹੜਾ ਤਿਆਰ ਕਰਕੇ ਘੱਲਿਆ ਸੀ, ਉਹਨਾਂ ਤੇ ਹੀ ਬਾਜੀ ਪੁੱਠੀ ਪੈ ਗਈ। ਹਾਥੀ ਮਾਰਦਾ ਹੋਇਆ ਮੁਗਲਾਂ ਦੀਆਂ ਫੌਜਾਂ ਨੂੰ ਪਿਛਾਂਹ ਨੂੰ ਭੱਜ ਗਿਆ। ਭਾਈ ਬਚਿੱਤਰ ਸਿੰਘ ਜੀਆਂ ਨੇ ਆ ਕਰਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਚਰਨ ਸਪਰਸ਼ ਕੀਤੇ। ਮਹਾਰਾਜ ਨੇ ਗਲੇ ਦੇ ਨਾਲ ਲਾਇਆ, ਆਖਿਆ, ਕਹਿੰਦੇ ਦੁਨੀ ਚੰਦਾ ਥਾਪੜਾ ਤੇ ਗੁਰੂ ਨੇ ਬਖਸ਼ਣਾ ਸੀ, ਤੂੰ ਪਹਿਲਾਂ ਹੀ ਦੜਾ ਮਾਰ ਗਿਆ। ਦੁਨੀ ਚੰਦਾ ਥਾਪੜਾ ਤੇ ਬਖਸ਼ਣਾ ਸੀ ਗੁਰ ਕਲਗੀਧਰ ਨੇ, ਉਸ ਅਕਾਲ ਪੁਰਖ ਨੇ, ਪਰ ਤੇਰਾ ਮਨ ਨਾ ਟਿਕਿਆ। ਇਸ ਕਰਕੇ ਸੰਗਤ ਜੀ, ਦਾਗੇ ਹੋਏ ਸੋ ਰਣ ਮੈਂ ਜੂਝੈ, ਬਿਨ ਦਾਗੇ ਭਾਗ ਜਾਈ। ਜਿਨ੍ਹਾਂ ਦੇ ਮਸਤਕ ਦੇ ਭਾਗ ਹੁੰਦੇ ਨੇ, ਜਿਨ੍ਹਾਂ ਦੇ ਨਾਮ ਦੇ ਨਿਸ਼ਾਨ ਹੁੰਦੇ ਨੇ, ਉਹੀ ਮੈਦਾਨੇ ਜੰਗ ਅੰਦਰ ਜੂਝਦੇ ਨੇ। ਬਿਨਾਂ ਦਾਗ ਤੋਂ, ਬਿਨਾਂ ਮਸਤਕਾਂ ਦੇ ਭਾਗਾਂ ਤੋਂ ਭੱਜ ਜਾਂਦਾ ਹੈ ਇਨਸਾਨ ਦਾ ਮਨ ਨਹੀਂ ਟਿਕਦਾ। ਇਹ ਉਹ ਅੰਮ੍ਰਿਤ ਦੀ ਦਾਤ ਹੈ ਜਿਹੜੀ ਅੰਮ੍ਰਿਤ ਦੀ ਦਾਤ ਭਾਈ ਬਚਿੱਤਰ ਸਿੰਘ ਜੀਆਂ ਨੇ ਲਈ, ਜਿਸ ਅੰਮ੍ਰਿਤ ਦੀ ਦਾਤ ਨੇ ਚਿੜੀਆਂ ਤੋਂ ਬਾਜ ਬਣਾ ਦਿੱਤਾ। ਇਸ ਕਰਕੇ ਆਪਾਂ ਵੀ ਅੰਮ੍ਰਿਤ ਦੀਆਂ ਦਾਤਾਂ ਲੈਣਾ ਕਰੀਏ, ਆਪਾਂ ਵੀ ਅੰਮ੍ਰਿਤ ਧਾਰੀ ਹੋਣਾ ਕਰੀਏ। ਜਿਸ ਤਰ੍ਹਾਂ ਭਾਈ ਬਚਿੱਤਰ ਸਿੰਘ ਜੀਆਂ ਨੇ ਮਸਤ ਹਾਥੀ ਮਾਰ ਦਿੱਤਾ ਹੈ, ਆਪਾਂ ਵੀ ਅੱਜ ਅੰਮ੍ਰਿਤ ਦੀ ਦਾਤ ਲੈ ਕਰਕੇ ਆਪਣੇ ਮਨ ਦੇ ਵਿਕਾਰਾਂ ਨੂੰ ਮਾਰੀਏ। ਅੰਮ੍ਰਿਤ ਦੀ ਦਾਤ ਲੈ ਕਰਕੇ ਜਿਹੜੇ ਹਿਰਦੇ ਅੰਦਰ ਉਪਜ ਰਹੀ ਦੁਬਿਧਾ ਇਸ ਨੂੰ ਖਤਮ ਕਰੀਏ। ਗੁਰੂ ਵਾਲੇ ਬਣ ਕਰਕੇ, ਪਰਮੇਸ਼ਰ ਵਾਲੇ ਬਣ ਕਰਕੇ, ਅਕਾਲ ਪੁਰਖ ਵਾਲੇ ਬਣ ਕਰਕੇ, ਨਿਤਾ ਪ੍ਰਤੀ ਪਰਮੇਸ਼ਰ ਦੇ ਦਰਸ਼ਨ ਕਰਕੇ ਤੇ ਆਪਣੇ ਮਨ ਨੂੰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੋੜੀਏ। ਅੰਮ੍ਰਿਤ ਸਿੱਖ ਵਾਸਤੇ ਕਿਉਂ ਜ਼ਰੂਰੀ ਹੈ? ਜਿਵੇਂ ਵਿਦੇਸ਼ ਜਾਣਾ ਹੋਵੇ ਤੇ ਪਾਸਪੋਰਟ ਤੇ ਮੋਹਰ ਲੱਗਦੀ ਹੈ, ਜੇ ਦਰਗਾਹ ਦੇ ਵਿੱਚ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾਣਾ ਹੋਵੇ, ਸੱਚਖੰਡ ਤੇ ਜਾਣਾ ਹੋਵੇ ਤੇ ਉਹ ਮੋਹਰ ਪਾਸਪੋਰਟ ਇਹ ਅੰਮ੍ਰਿਤ ਹੈ। ਇਸ ਕਰਕੇ ਅੰਮ੍ਰਿਤ ਦੀ ਦਾਤ ਸਿੱਖ ਦੇ ਲਈ ਬੜੀ ਜ਼ਰੂਰੀ ਹੈ। ਇਸ ਤੋਂ ਬਿਨਾਂ ਗੁਰੂ ਦੇ ਨਾਮ ਦੇ ਜਹਾਜ਼ ਤੇ ਨਹੀਂ ਚੜ੍ਹਿਆ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਆਪ ਸਾਰੀ ਸੰਗਤ ਨੇ ਦਾਸ ਵੱਲੋਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਤੋਂ ਬੇਅੰਤ ਭੁੱਲਾਂ ਆਪ ਜੀ ਨੇ ਬਖਸ਼ ਲੈਣੀਆਂ। ਅਗਾਹਾਂ ਵਾਸਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਤਿਗੁਰਾਂ ਦੀ ਕਥਾ ਵਿਚਾਰ ਕਰਨ ਦੀ ਸਮੱਤ ਆ ਜਾਵੇ। ਆਪ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰ ਕਲਗੀਧਰ ਸੱਚੇ ਪਾਤਸ਼ਾਹ ਇਹ ਦਾਤ ਬਖਸ਼ਣ ਦੇ ਯੋਗ ਹਨ, ਬਖਸ਼ ਦੇਣਾ। ਲੇਖੈ ਕਤੇ ਨ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਨ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿ।